ਮੇਰੇ ਕੇਸ ਚੱਲਦਾ ਸੀ ਮੇਰੇ ਬੇਟੇ ਦਾ, ਫਤਿਹ ਹੋਈ ਆ ਮੇਰੀ ਕੇਸ ਦੇ ਵਿੱਚ, ਫਤਿਹ ਕੀਤੀ ਆ ਬਾਬਾ ਜੀ ਨੇ। ਮੰਗਿਆ ਬਾਬਾ ਜੀ ਤੋਂ ਵੀ ਚਲੋ ਚਾਹੇ ਕੇਸ ਉਹ ਹਾਰੇ ਗਈ ਆ ਵਹੁਟੀ, ਵੀ ਮੇਰੇ ਘਰੇ ਆ ਜਾਵੇ, ਵੀ ਮੇਰੇ ਬੱਚੇ ਸਾਰੇ ਇਕੱਠੇ ਹੋ ਜਾਣ, ਬਸ ਮੇਰਾ ਪਰਿਵਾਰ ਇਕੱਠਾ ਹੋ ਜਾਵੇ। ਇਸੇ ਖਾਤਰ ਮੈਂ ਇੱਥੇ ਬਾਬਾ ਜੀ ਦੇ ਦਰ ਤੇ ਆਉਂਦੀ। ਜੋ ਬਾਬਾ ਜੀ ਕਰ ਰਹੇ ਨੇ ਬਹੁਤ ਵਧੀਆ ਕਰ ਰਿਹਾ ਮੇਰੇ ਵਾਸਤੇ। ਕਹਿ ਨਹੀਂ ਸਕਦੀ ਕਿਵੇਂ ਧੰਨਵਾਦ ਕਰਾਂ ਉਹਨਾਂ ਦਾ, ਜੋ ਕਿ ਮੇਰੀਆਂ ਸਾਰੀਆਂ ਮੁਸ਼ਕਲਾਂ ਬਾਬਾ ਜੀ ਹੱਲ ਕਰਦੇ ਆ। ਝੋਲੀਆਂ ਭਰ ਕੇ ਜਾਓ, ਝੋਲੀਆਂ ਭਰਦੀਆਂ ਨੇ ਬਾਬਾ ਜੀ ਦੇ ਦਰ ਤੋਂ, ਸਭ ਕੁਝ ਮਿਲਦਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਹਾਂਜੀ, ਜਿਨ੍ਹਾਂ ਨੇ ਗੁਰੂ ਦੇ ਲੜ ਲੱਗ ਗਏ, ਗੁਰੂ ਦਾ ਲੜ ਫੜ ਲਿਆ, ਸਮਝ ਲਓ ਤਰ ਗਏ, ਭਵ ਸਾਗਰ ਪਾਰ ਤਰ ਗਏ ਨੇ। ਇਹ ਤੋਂ ਬਹੁਤ ਕੁਝ ਮਿਲਦਾ।
ਵਾਹਿਗੁਰੂ, ਤੁਹਾਨੂੰ ਕਿੰਨਾ ਸਮਾਂ ਹੋ ਗਿਆ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦੇ ਹੋਏ ਨੂੰ?
ਮੈਂ ਤਾਂ ਕੁਛ ਹੀ ਨਹੀਂ, ਬਸ ਜੋ ਦਾਤਾ ਬੁਲਾਈ ਜਾਂਦਾ, ਜਦੋਂ ਟਾਈਮ ਲੱਗਦਾ ਆ ਜਾਂਦੀ ਹਾਂ।
ਹੂੰ
ਹਾਂ, ਕੋਈ ਰੈਗੂਲਰ ਨਹੀਂ ਵੀ ਮੈਂ ਰੋਜ਼ ਹੀ ਆਉਂਦੀ ਹਾਂ, ਜਿੱਧਰ ਮੇਰਾ ਟਾਈਮ ਲੱਗਦਾ ਮੈਂ ਆ ਜਾਂਦੀ ਹਾਂ। ਬਾਬਾ ਜੀ ਆਵਾਜ਼ ਦਿੰਦੇ ਆ, ਆਪਾਂ ਖੜੀ ਹਾਂ।
ਹੂੰ ਕਿੰਨਾ ਕੁ ਬਦਲਾਅ ਜਿਹੜਾ ਤੁਹਾਨੂੰ ਆਪਣੇ ਜੀਵਨ 'ਚ ਵੇਖਣ ਨੂੰ ਮਿਲਿਆ ਹੈ ਨਾ?
ਹੈਗਾ ਬਹੁਤ ਆ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਕੁ ਮਿਲਿਆ ਮੈਨੂੰ ਇੱਥੋਂ ਬਾਬਾ ਜੀ ਤੋਂ। ਮੇਰੇ ਸਾਰੇ ਇਹਨਾਂ ਨੇ ਜੋ ਕਾਰਜ ਸੀਗੇ ਸਾਰੇ ਮੇਰੇ ਕਾਰਜ ਰਾਸ ਕੀਤੇ ਆ ਬਾਬਾ ਜੀ ਨੇ। ਹਾਂ,
ਕਹਿੰਦੇ ਵੀ ਇੱਥੇ ਕੁਛ ਵੀ ਸੱਚੇ ਦਿਲੋਂ ਮੰਗੋ ਨਾ, ਬਾਬਾ ਜੀ ਪੂਰਾ ਜ਼ਰੂਰ ਕਰਦੇ ਆ।
ਪੂਰਾ ਕਰਦੇ ਆ, ਪੂਰਾ ਕਰਦੇ ਆ। ਜੇ ਆਪਣੇ ਮਨ 'ਚ ਹੋਊਗਾ, ਜੇ ਆਪਾਂ ਮਨ ਤੋਂ ਮੰਨਾਂਗੇ ਤਾਂ ਸਭ ਕੁਝ ਮਿਲਦਾ ਵਾ ਆਪਾਂ ਨੂੰ।
ਹੂੰ ਤੁਸੀਂ ਕੁਛ ਮੰਗਿਆ ਹੋਵੇ ਤੇ ਬਾਬਾ ਜੀ ਨੇ ਪੂਰਾ ਕੀਤਾ ਹੋਵੇ?
ਮੈਂ ਕੀਤਾ, ਮੇਰੇ ਕੇਸ ਚੱਲਦਾ ਸੀ ਮੇਰੇ ਬੇਟੇ ਦਾ, ਫਤਿਹ ਹੋਈ ਆ ਮੇਰੀ ਕੇਸ ਦੇ ਵਿੱਚ, ਫਤਿਹ ਕੀਤੀ ਆ ਬਾਬਾ ਜੀ ਨੇ।
ਵਾਹਿਗੁਰੂ ਵਾਹਿਗੁਰੂ।
ਹੁਣ ਮੰਗਿਆ ਬਾਬਾ ਜੀ ਤੋਂ ਵੀ ਚਲੋ ਚਾਹੇ ਕੇਸ ਉਹ ਹਾਰੇ ਗਈ ਆ ਵਹੁਟੀ, ਵੀ ਮੇਰੇ ਘਰੇ ਆ ਜਾਵੇ। ਬਾਬਾ ਜੀ ਤੋਂ ਇਹੀ ਮੰਗਦੀ ਹਾਂ, ਸੁੱਖ ਮੰਗਦੀ ਹਾਂ ਵੀ ਮੇਰੇ ਬੱਚੇ ਸਾਰੇ ਇਕੱਠੇ ਹੋ ਜਾਣ, ਬਸ ਮੇਰਾ ਪਰਿਵਾਰ ਇਕੱਠਾ ਹੋ ਜਾਵੇ।
ਮੈਂ ਸੌਖੀ ਮੰਗਦੇ ਮੈਂ।
ਇਸੇ ਖਾਤਰ ਮੈਂ ਇੱਥੇ ਬਾਬਾ ਜੀ ਦੇ ਦਰ ਤੇ ਆਉਂਦੀ।
ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਵੀ ਜਦੋਂ ਵਿਪਤਾ 'ਚ ਪਏ ਹੋ, ਵਿਪਤਾ 'ਚ ਬਾਬਾ ਜੀ ਨੇ ਕੱਢਿਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਬਾਬਾ ਜੀ ਦੀ ਜੋ ਬਾਬਾ ਜੀ ਕਰ ਰਹੇ ਨੇ ਬਹੁਤ ਵਧੀਆ ਕਰ ਰਿਹਾ ਮੇਰੇ ਵਾਸਤੇ, ਬਹੁਤ ਵਧੀਆ। ਮੈਂ ਕੁਛ ਕਹਿ ਨਹੀਂ ਸਕਦੀ ਕਿਵੇਂ ਧੰਨਵਾਦ ਕਰਾਂ ਉਹਨਾਂ ਦਾ, ਜੋ ਕਿ ਮੇਰੀਆਂ ਸਾਰੀਆਂ ਮੁਸ਼ਕਲਾਂ ਬਾਬਾ ਜੀ ਹੱਲ ਕਰਦੇ ਆ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਸਨ?
ਸੰਗਤ ਨਹੀਂ ਕਿ ਵੀ ਸਾਰੇ ਆ ਬਾਬਾ ਜੀ ਦੇ, ਝੋਲੀਆਂ ਭਰ ਕੇ ਜਾਓ, ਝੋਲੀਆਂ ਭਰਦੀਆਂ ਨੇ ਬਾਬਾ ਜੀ ਦੇ ਦਰ ਤੋਂ, ਸਭ ਕੁਝ ਮਿਲਦਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਹਾਂਜੀ, ਜਿਨ੍ਹਾਂ ਨੇ ਗੁਰੂ ਦੇ ਲੜ ਲੱਗ ਗਏ, ਗੁਰੂ ਦਾ ਲੜ ਫੜ ਲਿਆ, ਸਮਝ ਲਓ ਤਰ ਗਏ, ਭਵ ਸਾਗਰ ਪਾਰ ਤਰ ਗਏ ਨੇ। ਇਹ ਤੋਂ ਬਹੁਤ ਕੁਝ ਮਿਲਦਾ।
ਵਾਹਿਗੁਰੂ, ਤੁਹਾਨੂੰ ਕਿੰਨਾ ਸਮਾਂ ਹੋ ਗਿਆ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦੇ ਹੋਏ ਨੂੰ?
ਮੈਂ ਤਾਂ ਕੁਛ ਹੀ ਨਹੀਂ, ਬਸ ਜੋ ਦਾਤਾ ਬੁਲਾਈ ਜਾਂਦਾ, ਜਦੋਂ ਟਾਈਮ ਲੱਗਦਾ ਆ ਜਾਂਦੀ ਹਾਂ।
ਹੂੰ
ਹਾਂ, ਕੋਈ ਰੈਗੂਲਰ ਨਹੀਂ ਵੀ ਮੈਂ ਰੋਜ਼ ਹੀ ਆਉਂਦੀ ਹਾਂ, ਜਿੱਧਰ ਮੇਰਾ ਟਾਈਮ ਲੱਗਦਾ ਮੈਂ ਆ ਜਾਂਦੀ ਹਾਂ। ਬਾਬਾ ਜੀ ਆਵਾਜ਼ ਦਿੰਦੇ ਆ, ਆਪਾਂ ਖੜੀ ਹਾਂ।
ਹੂੰ ਕਿੰਨਾ ਕੁ ਬਦਲਾਅ ਜਿਹੜਾ ਤੁਹਾਨੂੰ ਆਪਣੇ ਜੀਵਨ 'ਚ ਵੇਖਣ ਨੂੰ ਮਿਲਿਆ ਹੈ ਨਾ?
ਹੈਗਾ ਬਹੁਤ ਆ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਕੁ ਮਿਲਿਆ ਮੈਨੂੰ ਇੱਥੋਂ ਬਾਬਾ ਜੀ ਤੋਂ। ਮੇਰੇ ਸਾਰੇ ਇਹਨਾਂ ਨੇ ਜੋ ਕਾਰਜ ਸੀਗੇ ਸਾਰੇ ਮੇਰੇ ਕਾਰਜ ਰਾਸ ਕੀਤੇ ਆ ਬਾਬਾ ਜੀ ਨੇ।
ਕਹਿੰਦੇ ਵੀ ਇੱਥੇ ਕੁਛ ਵੀ ਸੱਚੇ ਦਿਲੋਂ ਮੰਗੋ ਨਾ, ਬਾਬਾ ਜੀ ਪੂਰਾ ਜ਼ਰੂਰ ਕਰਦੇ ਆ।
ਪੂਰਾ ਕਰਦੇ ਆ, ਪੂਰਾ ਕਰਦੇ ਆ। ਜੇ ਆਪਣੇ ਮਨ 'ਚ ਹੋਊਗਾ, ਜੇ ਆਪਾਂ ਮਨ ਤੋਂ ਮੰਨਾਂਗੇ ਤਾਂ ਸਭ ਕੁਝ ਮਿਲਦਾ ਵਾ ਆਪਾਂ ਨੂੰ।
ਤੁਸੀਂ ਕੁਛ ਮੰਗਿਆ ਹੋਵੇ ਤੇ ਬਾਬਾ ਜੀ ਨੇ ਪੂਰਾ ਕੀਤਾ ਹੋਵੇ?
ਮੈਂ ਕੀਤਾ, ਮੇਰੇ ਕੇਸ ਚੱਲਦਾ ਸੀ ਮੇਰੇ ਬੇਟੇ ਦਾ, ਫਤਿਹ ਹੋਈ ਆ ਮੇਰੀ ਕੇਸ ਦੇ ਵਿੱਚ, ਫਤਿਹ ਕੀਤੀ ਆ ਬਾਬਾ ਜੀ ਨੇ।
ਵਾਹਿਗੁਰੂ ਵਾਹਿਗੁਰੂ।
ਹੁਣ ਮੰਗਿਆ ਬਾਬਾ ਜੀ ਤੋਂ ਵੀ ਚਲੋ ਚਾਹੇ ਕੇਸ ਉਹ ਹਾਰੇ ਗਈ ਆ ਵਹੁਟੀ, ਵੀ ਮੇਰੇ ਘਰੇ ਆ ਜਾਵੇ। ਬਾਬਾ ਜੀ ਤੋਂ ਇਹੀ ਮੰਗਦੀ ਆ, ਸੁੱਖ ਮੰਗਦੀ ਆ ਵੀ ਮੇਰੇ ਬੱਚੇ ਸਾਰੇ ਇਕੱਠੇ ਹੋ ਜਾਣ, ਬਸ ਮੇਰਾ ਪਰਿਵਾਰ ਇਕੱਠਾ ਹੋ ਜਾਵੇ।
ਮੈਂ ਸੌਖੀ ਮੰਗਦੇ ਮੈਂ।
ਇਸੇ ਖਾਤਰ ਮੈਂ ਇੱਥੇ ਬਾਬਾ ਜੀ ਦੇ ਦਰ ਤੇ ਆਉਂਦੀ।
ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਵੀ ਜਦੋਂ ਵਿਪਤਾ 'ਚ ਪਏ ਹੋ, ਵਿਪਤਾ 'ਚ ਬਾਬਾ ਜੀ ਨੇ ਕੱਢਿਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਬਾਬਾ ਜੀ ਦੀ ਜੋ ਬਾਬਾ ਜੀ ਕਰ ਰਹੇ ਨੇ, ਬਹੁਤ ਵਧੀਆ ਕਰ ਰਿਹਾ ਮੇਰੇ ਵਾਸਤੇ, ਬਹੁਤ ਵਧੀਆ। ਮੈਂ ਕੁਛ ਕਹਿ ਨਹੀਂ ਸਕਦੀ ਕਿਵੇਂ ਧੰਨਵਾਦ ਕਰਾਂ ਉਹਨਾਂ ਦਾ, ਜੋ ਕਿ ਮੇਰੀਆਂ ਸਾਰੀਆਂ ਮੁਸ਼ਕਲਾਂ ਬਾਬਾ ਜੀ ਹੱਲ ਕਰਦੇ ਆ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਤੇ?
ਸੰਗਤ ਨਹੀਂ ਕਿ ਵੀ ਸਾਰੇ ਆ ਬਾਬਾ ਜੀ ਦੇ ਝੋਲੀਆਂ ਭਰ ਕੇ ਜਾਓ, ਝੋਲੀਆਂ ਭਰਦੀਆਂ ਨੇ ਬਾਬਾ ਜੀ ਦੇ ਦਰ ਤੋਂ, ਸਭ ਕੁਝ ਮਿਲਦਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।